sri muktsar sahib ਵਿਖੇ ਮਾਘੀ ਜੋੜ ਮੇਲੇ ਤੇ ਲੱਗੀ ਪ੍ਰਸਿੱਧ ਘੋੜਾ ਮੰਡੀ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਇਸ ਘੋੜਾ ਮੰਡੀ ਦੇ ਵਿੱਚ ਪਹੁੰਚੇ ਨੇ। ਕਰੀਬ 1 ਘੰਟਾ ਰਹੇ ਨੇ ਤੇ ਇਸ ਦੌਰਾਨ ਉਹਨਾਂ ਨੇ ਵੱਖ-ਵੱਖ ਨਸਲਾਂ ਦੇ ਘੋੜਿਆਂ ਨੂੰ ਵੀ ਵੇਖਿਆ ਹੈ ਅਤੇ ਘੋੜਾ ਪਾਲਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਇਹ ਮੰਡੀ ਬਹੁਤ ਪ੍ਰਸਿੱਧ ਹੈ, ਪਰੰਤੂ ਇੱਥੇ ਸਹੂਲਤਾਂ ਦੀ ਘਾਟ ਰੜਕ ਰਹੀ ਹੈ। ਜਦੋਂ ਵੀ ਅਕਾਲੀ ਸਰਕਾਰ ਬਣੇਗੀ ਤਾਂ ਘੋੜਿਆਂ ਦੇ ਲਈ ਮੁੰਬਈ ਤੋਂ ਵੀ ਵੱਡਾ ਰੇਸ ਕੋਰਸ ਬਣਾਇਆ ਜਾਵੇਗਾ। ਇਸ ਦੌਰਾਨ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਆਪਣੇ ਪੰਜਾਬ ਦੀ ਜਵਾਨੀ ਜਾਨਵਰ ਪ੍ਰੇਮੀ ਹੈ। ਹਰ ਪੰਜਾਬੀ ਦੇ ਘਰੇ ਕੋਈ ਨਾ ਕੋਈ ਜਾਨਵਰ ਰੱਖਿਆ ਉਹਨਾਂ ਨੇ, ਆਹ ਆਪਣੇ ਪੰਜਾਬੀ ਦੇ ਖੂਨ 'ਚ ਹੈ। ਤੇ ਜਦੋਂ ਆਪਣੀ ਸਰਕਾਰ ਸੀ, ਮੈਂ ਆਹ ਸਮਝ ਲਈ ਸੀ ਕਿ ਮੈਂ ਦੇਖਿਆ ਪੰਜਾਬੀਆਂ ਦੇ ਜਿਹੜਾ ਕਿੱਥੇ ਜਾਣਾ ਹੈ, ਤੇ ਅਸੀਂ ਬੜਾ ਪ੍ਰਮੋਟ ਕੀਤਾ। ਤੇ ਉਹਦੇ ਨਾਲ ਕੀ ਹੈ ਕਿ ਆਪਣੇ ਕੁਆਲਿਟੀ, ਭਾਵੇਂ ਘੋੜੇ ਹੈ, ਭਾਵੇਂ ਮੱਝਾਂ ਹੈ, ਭਾਵੇਂ ਗਾਈਆਂ ਹੈ, ਭਾਵੇਂ ਬੱਕਰੀਆਂ ਹੈ, ਭਾਵੇਂ ਕੁਛ ਵੀ ਹੋਏ, ਉਹ ਲੋਕਾਂ ਨੇ, ਪੰਜਾਬੀਆਂ ਨੇ ਬਹੁਤ ਵਧੀਆ ਕੁਆਲਿਟੀ ਬਿਲਡ ਕਰ ਲਈ। ਜਦੋਂ ਹਰ ਸਾਲ ਮੇਲੇ ਕਰਾਉਂਦੇ ਸੀ, ਪੂਰੇ ਜ਼ਿਲ੍ਹਿਆਂ 'ਚ ਜਾ ਕੇ ਚੈਂਪੀਅਨਸ਼ਿਪ ਕਰਾਉਂਦੇ ਸੀ। ਪਰ ਜਦੋਂ ਸਰਕਾਰ ਬੰਦ ਹੋਈ, ਉਹਦੇ ਬਾਅਦ ਕਬ ਚਲੀ ਗਈ ਆਪਣੀ ਸਰਕਾਰ, ਤੇ ਉਹਦੇ ਬਾਅਦ ਸਾਰਾ ਕੁਛ ਹੀ ਬੰਦ। ਹੁਣ ਵਿਚਾਰੇ ਦੇਖੋ ਕੀ ਮਿੰਨਤਾਂ ਕਰ ਕਰਕੇ ਕਿੰਨਾ ਬੁਰਾ, ਮੇਲਾ ਹੀ ਨਹੀਂ ਕਰਾਉਣ ਦਿੰਦੇ ਸੀ ਝਾੜੂ ਵਾਲੇ। ਸੋ ਪੰਜਾਬ ਨੂੰ ਬਚਾਉਣਾ ਹੈ, ਅਕਾਲੀ ਦਲ ਲਿਆਓ ਵਾਪਸ, ਖੁਸ਼ੀਆਂ ਤਾਂ ਹੀ ਆਉਣਗੀਆਂ, ਨਹੀਂ ਤਾਂ ਇਹ ਜਿਹੇ ਲੋਕ ਸਰਕਾਰ 'ਚ ਆ ਗਏ ਹੈ ਜਿਹਨਾਂ ਤਬਾਹ ਕਰਤਾ ਪੰਜਾਬ।
ਤੁਸੀਂ ਇੱਕ ਘੋੜਾ ਪਾਲਕ ਹੋ,
ਮੈਂ ਅੱਜ ਨਾ ਕਹਿਣਾ ਚਾਹੁੰਦਾ, ਘੋੜੇ ਮੇਰੇ ਸਾਰੇ ਜਿੰਨੇ ਘੋੜੇ ਪ੍ਰੇਮੀ ਸਾਰੇ ਇੱਥੇ ਆਏ ਹੈ, ਪਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਬਣਦੀ ਹੈ ਪੰਜਾਬ 'ਚ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਬੰਬੇ ਟਰਫ ਕਲੱਬ ਤੋਂ ਵਧੀਆ ਹਾਰਸ ਰੇਸਿੰਗ ਸਟੇਟ ਆਪਣਾ ਰੇਸ ਕੋਰਸ ਬਣਾਵਾਂਗੇ ਪੰਜਾਬ 'ਚ। ਤੇ ਜਿਹੜਾ ਪ੍ਰਾਈਜ਼ ਹੋਊਗਾ ਸਾਲ ਦਾ ਡਰਬੀ ਦਾ, 10 ਕਰੋੜ ਰੱਖਾਂਗੇ। ਹਰ ਸੈਟਰਡੇ ਸੰਡੇ ਰੇਸਿਸ ਹੋਇਆ ਕਰਨਗੀਆਂ। ਤੇ ਜਿਹੜੇ ਮੈਂ ਘੋੜੇ ਵਾਲਿਆਂ ਨੂੰ ਕਹਿੰਦਾ, ਘੋੜੇ ਵਾਲੇ ਚੰਗੇ ਪਾਲ ਲਓ, ਕਰੋੜਪਤੀ ਬਣਾ ਦੂੰ ਸਾਰਿਆਂ ਨੂੰ।
ਸਾਂਝੀ ਸੋਚ ਟੀਵੀ ਦੇ ਲਈ sri muktsar sahib ਤੋਂ ਤਰਸੇਮ ਢੁੱਡੀ ਦੀ ਰਿਪੋਰਟ। sri muktsar sahib ਵਿਖੇ ਮਾਘੀ ਜੋੜ ਮੇਲੇ ਤੇ ਲੱਗੀ ਪ੍ਰਸਿੱਧ ਘੋੜਾ ਮੰਡੀ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਇਸ ਘੋੜਾ ਮੰਡੀ ਦੇ ਵਿੱਚ ਪਹੁੰਚੇ ਨੇ। ਕਰੀਬ 1 ਘੰਟਾ ਰਹੇ ਨੇ ਤੇ ਇਸ ਦੌਰਾਨ ਉਹਨਾਂ ਨੇ ਵੱਖ-ਵੱਖ ਨਸਲਾਂ ਦੇ ਘੋੜਿਆਂ ਨੂੰ ਵੀ ਵੇਖਿਆ ਹੈ ਅਤੇ ਘੋੜਾ ਪਾਲਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਇਹ ਮੰਡੀ ਬਹੁਤ ਪ੍ਰਸਿੱਧ ਹੈ, ਪਰੰਤੂ ਇੱਥੇ ਸਹੂਲਤਾਂ ਦੀ ਘਾਟ ਰੜਕ ਰਹੀ ਹੈ। ਜਦੋਂ ਵੀ ਅਕਾਲੀ ਸਰਕਾਰ ਬਣੇਗੀ ਤਾਂ ਘੋੜਿਆਂ ਦੇ ਲਈ ਮੁੰਬਈ ਤੋਂ ਵੀ ਵੱਡਾ ਰੇਸ ਕੋਰਸ ਬਣਾਇਆ ਜਾਵੇਗਾ। ਇਸ ਦੌਰਾਨ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਆਪਣੇ ਪੰਜਾਬ ਦੀ ਜਵਾਨੀ ਜਾਨਵਰ ਪ੍ਰੇਮੀ ਹੈ। ਹਰ ਪੰਜਾਬੀ ਦੇ ਘਰੇ ਕੋਈ ਨਾ ਕੋਈ ਜਾਨਵਰ ਰੱਖਿਆ ਉਹਨਾਂ ਨੇ, ਆਹ ਆਪਣੇ ਪੰਜਾਬੀ ਦੇ ਖੂਨ 'ਚ ਹੈ। ਤੇ ਜਦੋਂ ਆਪਣੀ ਸਰਕਾਰ ਸੀ, ਮੈਂ ਆਹ ਸਮਝ ਲਈ ਸੀ ਕਿ ਮੈਂ ਦੇਖਿਆ ਪੰਜਾਬੀਆਂ ਦੇ ਜਿਹੜਾ ਕਿੱਥੇ ਜਾਣਾ ਹੈ, ਤੇ ਅਸੀਂ ਬੜਾ ਪ੍ਰਮੋਟ ਕੀਤਾ। ਤੇ ਉਹਦੇ ਨਾਲ ਕੀ ਹੈ ਕਿ ਆਪਣੀ ਕੁਆਲਿਟੀ, ਭਾਵੇਂ ਘੋੜੇ ਹੈ, ਭਾਵੇਂ ਮੱਝਾਂ ਹੈ, ਭਾਵੇਂ ਗਾਈਆਂ ਹੈ, ਭਾਵੇਂ ਬੱਕਰੀਆਂ ਹੈ, ਭਾਵੇਂ ਕੁਛ ਵੀ ਹੋਏ, ਉਹ ਲੋਕਾਂ ਨੇ, ਪੰਜਾਬੀਆਂ ਨੇ ਬਹੁਤ ਵਧੀਆ ਕੁਆਲਿਟੀ ਬਿਲਡ ਕਰ ਲਈ। ਜਦੋਂ ਹਰ ਸਾਲ ਮੇਲੇ ਕਰਾਉਂਦੇ ਸੀ, ਪੂਰੇ ਜ਼ਿਲ੍ਹਿਆਂ 'ਚ ਜਾ ਕੇ ਚੈਂਪੀਅਨਸ਼ਿਪ ਕਰਾਉਂਦੇ ਸੀ। ਪਰ ਜਦੋਂ ਸਰਕਾਰ ਬੰਦ ਹੋਈ, ਉਹਦੇ ਬਾਅਦ ਕਬ ਚਲੀ ਗਈ ਆਪਣੀ ਸਰਕਾਰ, ਤੇ ਉਹਦੇ ਬਾਅਦ ਸਾਰਾ ਕੁਝ ਹੀ ਬੰਦ। ਹੁਣ ਵਿਚਾਰੇ ਦੇਖੋ ਕੀ ਮਿੰਨਤਾਂ ਕਰ ਕਰਕੇ ਕਿੰਨਾ ਮੇਲਾ ਹੀ ਨਹੀਂ ਕਰਾਉਣ ਦਿੰਦੇ ਸੀ ਝਾੜੂ ਵਾਲੇ। ਸੋ ਪੰਜਾਬ ਨੂੰ ਬਚਾਉਣਾ ਹੈ, ਅਕਾਲੀ ਦਲ ਲਿਆਓ ਵਾਪਸ, ਖੁਸ਼ੀਆਂ ਤਾਂ ਹੀ ਆਉਣਗੀਆਂ, ਨਹੀਂ ਤਾਂ ਐ ਜੇ ਲੋਕ ਸਰਕਾਰ 'ਚ ਆ ਗਏ ਹੈ ਜਿਹਨਾਂ ਤਬਾਹ ਕਰਤਾ ਪੰਜਾਬ।
ਕਰ ਦਿਓ ਡਰਬੀ ਵਾਲੀ ਜਿਹੜੀ ਤੁਸੀਂ ਉੱਥੇ ਅਨਾਉਂਸਮੈਂਟ ਕਰਕੇ।
ਬਾਦਲ ਸਾਹਿਬ, ਤੁਹਾਡੇ ਘੋੜੇ ਆਏ ਇਸ ਵਾਰ ਨਹੀਂ ਆਏ ਹੈਗੇ।
ਇੱਕ ਮਿੰਟ ਜੀ।
ਪਿਛਲੀ ਵਾਰ ਬੜਾ ਖਿੱਚ ਦਾ ਕੇਂਦਰ ਰਹੇ ਸੀਗੇ ਘੋੜਾ ਪਾਲਕਾਂ ਦੇ ਲਈ, ਤੇ ਇਸ ਵਾਰ ਕੀ ਆਹੀ ਗੱਲ ਹੈ ਕਿਉਂਕਿ ਰੋਕ
ਮੈਂ ਅੱਜ ਨਾ ਕਹਿਣਾ ਚਾਹੁੰਦਾ, ਘੋੜੇ ਮੇਰੇ ਸਾਰੇ ਜਿੰਨੇ ਘੋੜੇ ਪ੍ਰੇਮੀ ਸਾਰੇ ਇੱਥੇ ਆਏ ਆ, ਪਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਬਣਦੀ ਹੈ ਪੰਜਾਬ 'ਚ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਬੰਬੇ ਟਰਫ ਕਲੱਬ ਤੋਂ ਵਧੀਆ ਹਾਰਸ ਰੇਸਿੰਗ ਸਟੇਟ ਆਪਣਾ ਰੇਸ ਕੋਰਸ ਬਣਾਵਾਂਗੇ ਪੰਜਾਬ 'ਚ, ਤੇ ਜਿਹੜਾ ਪ੍ਰਾਈਜ਼ ਹੋਊਗਾ ਸਾਲ ਦਾ ਡਰਬੀ ਦਾ 10 ਕਰੋੜ ਰੱਖਾਂਗੇ। ਹਰ ਸੈਟਰਡੇ ਸੰਡੇ, ਹਰ ਸੈਟਰਡੇ ਸੰਡੇ ਰੇਸਿਸ ਹੋਇਆ ਕਰਨਗੀਆਂ।
ਬੋਲੇ ਸੋਨਿਆ।
ਤੇ ਜਿਹੜੇ ਮੈਂ ਘੋੜੇ ਵਾਲਿਆਂ ਨੂੰ ਕਹਿੰਦਾ, ਘੋੜੇ ਵਾਲੇ ਚੰਗੇ ਪਾਲ ਲਓ, ਕਰੋੜਪਤੀ ਬਣਾ ਦੂੰ ਸਾਰਿਆਂ ਨੂੰ।
ਸਾਂਝੀ ਸੋਚ ਟੀਵੀ ਦੇ ਲਈ sri muktsar sahib ਤੋਂ ਤਰਸੇਮ ਢੁੱਡੀ ਦੀ ਰਿਪੋਰਟ।